ਹਾਂ ਉਸ ਗੁਰਦੁਆਰੇ ਸਾਹਿਬ ਦਾ ਇਤਿਹਾਸ, ਜਿੱਥੇ ਪਾਥੀਆਂ ਦੇ ਬਦਲੇ ਪੁੱਤਰਾਂ ਦੀ ਦਾਤ ਮਿਲਦੀ ਹੈ। ਹਾਂਜੀ, ਤੁਸੀਂ ਸਹੀ ਸੁਣਿਆ। ਜਦੋਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸ੍ਰੀ ਦਰਬਾਰ ਸਾਹਿਬ ਵਿਖੇ ਸਰੋਵਰ ਸਾਹਿਬ ਦੀ ਉਸਾਰੀ ਕਰਵਾ ਰਹੇ ਸਨ ਤੇ ਜਿੱਥੋਂ ਇੱਟਾਂ ਆ ਰਹੀਆਂ ਸਨ, ਉਸ ਭੱਠੇ ਦੇ ਵਿੱਚ ਬਾਲਣ ਦੀ ਕਮੀ ਪੈ ਗਈ ਸੀ। ਤੇ ਫਿਰ ਜਦੋਂ ਇਸ ਗੱਲ ਦਾ ਪਤਾ ਗੁਰੂ ਘਰ ਦੇ ਸੇਵਾਦਾਰ ਭਾਈ ਸਾਲੋ ਜੀ ਨੂੰ ਪਤਾ ਲੱਗਾ ਤੇ ਉਹਨਾਂ ਨੇ ਪਿੰਡ ਪੰਡੋਰੀ ਵੜੈਚ ਜਾ ਕਰਕੇ ਸੰਗਤਾਂ ਦੇ ਵਿੱਚ ਹੋਕਾ ਦਿੱਤਾ ਕਿ ਜਿਹੜਾ ਵੀ ਗੁਰੂ ਘਰ ਦੇ ਵਾਸਤੇ ਬਾਲਣ ਲੈ ਕਰਕੇ ਆਵੇਗਾ, ਉਹਨਾਂ ਨੂੰ ਗੁਰੂ ਘਰ ਦੇ ਵਿੱਚੋਂ ਪੁੱਤਰਾਂ ਦੀ ਦਾਤ ਮਿਲੇਗੀ। ਤੇ ਉੱਥੇ ਫਿਰ ਸੰਗਤ ਜੀ ਗੱਡਿਆਂ ਦੇ ਗੱਡੇ ਬਾਲਣ ਜਿਹੜਾ ਆ ਚੁੱਕਾ ਸੀ। ਜਦੋਂ ਇਸ ਗੱਲ ਦਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਪਤਾ ਲੱਗਾ ਤੇ ਮਹਾਰਾਜ ਜੀ ਨੇ ਕਿਹਾ, ਇੰਜ ਹੀ ਹੋਵੇਗਾ। ਤੇ ਮਹਾਰਾਜ ਜੀ ਨੇ ਵਰ ਦਿੱਤਾ, ਭਾਈ ਸਾਲੋ ਜੀ ਦੇ ਸਥਾਨ ਦੇ ਉੱਪਰ ਜਿਹੜਾ ਵੀ ਆ ਕਰਕੇ ਸੱਚੇ ਦਿਲੋਂ ਟੋਬੇ ਦੇ ਵਿੱਚ ਚਾਲੀ ਦਿਨ ਇਸ਼ਨਾਨ ਕਰੇਗਾ ਔਰ ਸੱਚੇ ਮਨੋਂ ਸੇਵਾ ਕਰੇਗਾ, ਉਹਦੀਆਂ ਮਨ ਦੀਆਂ ਭਾਵਨਾਵਾਂ ਪੂਰੀਆਂ ਹੋਣਗੀਆਂ। ਗੁਰੂ ਕੇ ਪਿਆਰਿਓ, ਅੱਜ ਇੱਥੇ ਬੇਅੰਤ ਸੰਗਤਾਂ ਟੋਬੇ ਦੇ ਵਿੱਚ ਇਸ਼ਨਾਨ ਕਰਕੇ ਬੱਚਿਆਂ ਦੀ ਦਾਤ ਪ੍ਰਾਪਤ ਕਰਦੀਆਂ ਹਨ ਅਤੇ ਮਨ ਦੀਆਂ ਭਾਵਨਾਵਾਂ ਪੂਰੀਆਂ ਕਰਦੀਆਂ ਹਨ। ਔਰ ਇਸ ਟੋਬੇ ਦੇ ਵਿੱਚ ਸੁੱਕੇ ਬੱਚਿਆਂ ਦੇ ਇਸ਼ਨਾਨ ਕਰਨ ਦੇ ਨਾਲ ਉਹ ਹਰੇ ਭਰੇ ਹੋ ਜਾਂਦੇ ਨੇ, ਤੰਦਰੁਸਤ ਹੋ ਜਾਂਦੇ ਨੇ। ਇਹ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਗੁਰਦੁਆਰਾ ਟੋਭਾ ਭਾਈ ਸਾਲੋ ਦਰਬਾਰ ਸਾਹਿਬ ਤੋਂ ਬਹੁਤ ਹੀ ਥੋੜੀ ਦੂਰੀ ਤੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।